ਚੜ੍ਹਦੀ ਕਲਾ ਚੋਂ ਸਭ ਵਧੀਆ।
ਫਿਲਮ ਆ ਰਹੀ ਤੁਹਾਡੀ ਹਰਮਿੰਦਰ ਸਾਹਿਬ ਦਾ।
ਮੱਥਾ ਤਾਂ ਵੈਸੇ ਹੀ ਟੇਕ ਆਉਣਾ ਹੀ ਆ ਜੀ, ਹਮੇਸ਼ਾ ਉਦਾਂ ਹੀ ਮੱਥਾ ਟੇਕਣ ਆਇਆ। Thank you, thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦਰਸ਼ਕਾਂ ਨੂੰ ਇਹ ਹੈ ਜੀ, ਦੇਖਣਗੇ ਫਿਲਮ, ਜਾ ਕੇ ਦੇਖੋ, ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਦੇਖਣ, ਪਰਿਵਾਰਕ ਫਿਲਮ ਹੈ।
ਸਰ, ਜਿਹੜਾ ਦਲਜੀਤ ਭਾਈ ਦੀ ਫਿਲਮ
ਜੀ।
ਪੰਜਾਬ ਦੇ ਵਿੱਚ ਪੂਰਾ ਦੇਸ਼ ਦੇ ਵਿੱਚ ਬੈਨ ਕੀਤੀ ਗਈ, ਉਹਦਾ
ਮੈਂ ਕੱਲ ਵੀ ਦੱਸਿਆ ਸੀ ਪ੍ਰੈਸ ਕਾਨਫਰੰਸ, ਮੈਨੂੰ ਲੱਗਦਾ ਜਿਹੜੀਆਂ ਪਹਿਲਾਂ ਫਿਲਮਾਂ ਸ਼ੂਟ ਹੋਈਆਂ ਨੇ ਉਹਨਾਂ ਦੀ ਤਾਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੀ, ਰਿਲੀਜ਼ ਹੋਣੀ ਚਾਹੀਦੀ ਹੈ ਕਿਉਂਕਿ ਪ੍ਰੋਡਿਊਸਰ ਦੇ ਪੈਸੇ ਲੱਗੇ ਹੋਏ ਨੇ ਬਹੁਤ, ਉਹਨਾਂ ਨੂੰ ਰਿਲੀਜ਼ ਕਰਨ ਦੇਣੀ ਚਾਹੀਦੀ ਸੀ।
ਬਹੁਤ ਵਧੀਆ ਗਿੱਪੀ।
ਟੂਰ ਸਟਾਰਟ ਹੈ ਤਾਂ ਹਰਿਮੰਦਰ ਸਾਹਿਬ ਨਤਮਸਤਕ ਹੋਏ, ਬਾਪੂ ਜੀ ਦਾ ਆਸ਼ੀਰਵਾਦ ਲੈਣ ਆਏ ਹੋ।
ਜੀ, ਬਸ ਇਹੀ ਜੀ, ਹਮੇਸ਼ਾ ਆਉਂਦੇ ਆ, ਜਦੋਂ ਵੀ ਕੋਈ ਕੰਮ ਸ਼ੁਰੂ ਕਰੀਦਾ ਵਾ ਹਮੇਸ਼ਾ ਮੱਥਾ ਟੇਕ ਕੇ ਸ਼ੁਰੂ ਕਰੀਦਾ ਵਾ। ਸੋ ਪਹਿਲਾਂ ਵੀ ਆਏ ਸੀ ਜਦੋਂ ਸ਼ੁਰੂਆਤ ਕੀਤੀ ਸੀ ਫਿਲਮ ਦੀ, ਸੋ ਹੁਣ ਰਿਲੀਜ਼ ਹੋਣ ਲੱਗੀ ਹੈ, ਆਸ਼ੀਰਵਾਦ ਲੈਣਾ।
ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਕਿਸੇ ਦੇ ਵੀ ਘਰ ਵੀ ਆਵਾਂਗੇ, ਕਿਸੇ ਘਰ, ਉਹਦਾ ਕੀ ਉਹ ਦੱਸੋ ਇੱਕ ਵਾਰੀ।
ਹਾਂ, ਬਿਲਕੁਲ ਆਵਾਂਗੇ ਜੀ। ਨਹੀਂ, ਕੁਛ ਨਹੀਂ, ਹਰ ਵਾਰੀ ਪ੍ਰਮੋਸ਼ਨਾਂ ਕਰਦੇ ਆ ਕਿਸੇ ਕਿਸੇ ਤਰੀਕੇ ਨਾਲ। ਐਤਕੀ ਸਾਨੂੰ ਲੱਗਿਆ ਕਿ ਯਾਰ ਜਿਹੜੇ ਵਿਚਾਰੇ ਇੰਨੀ ਟਾਈਮ ਤੋਂ ਸਾਨੂੰ ਮਿਲਦੇ ਆ, ਫੋਨ ਕਰਦੇ ਆ, ਸਾਰੇ ਉਹਨਾਂ ਦੇ ਘਰੇ ਜਾਈਏ ਤੇ ਐਤਕੀ ਅਸੀਂ ਪਾਇਆ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮੈਕਸਿਮਮ ਲੋਕਾਂ ਦੇ ਘਰੇ ਜਾ ਸਕੀਏ।
ਅਸ਼ਰਬਾਲਾ।
ਫਤਿਹ ਜੀ। ਬੜੀ ਕਰਮ ਵਾਲੀ ਥਾਂ ਤੇ ਖਲੋਤੇ ਆ ਸਾਰੇ ਜਣੇ ਤੇ ਤੁਹਾਡਾ ਧੰਨਵਾਦ, ਤੁਸੀਂ ਇੰਨੀ ਗਰਮੀ ਦੇ ਵਿੱਚੋਂ ਟਾਈਮ ਕੱਢ ਕੇ ਪਹੁੰਚੇ ਜੀ ਤੇ ਬਹੁਤ ਬਹੁਤ ਪਿਆਰ ਤੇ ਬਸ ਮਹਾਰਾਜ ਅੱਗੇ ਅਰਦਾਸ ਕਰਨ ਆਏ ਆ।
ਮੱਥਾ ਟੇਕ
ਇਹ ਹਫ਼ਤੇ ਤੱਕ ਫਿਲਮ ਹੋ ਜਾਣੀ ਰਿਲੀਜ਼ ਤੇ ਬਸ ਇਹੋ ਅਰਦਾਸ ਅਕਾਲ ਪੁਰਖ ਅੱਗੇ ਕਰਨੀ ਸਰਬੱਤ ਦੇ ਭਲੇ ਦੀ ਆਪਾਂ ਸਾਰਿਆਂ ਨੇ।
ਲਗਾਤਾਰ ਹੀ ਪੰਜਾਬੀ ਫਿਲਮਾਂ ਇੱਕ ਤੋਂ ਇੱਕ ਆਈ ਜਾਂਦੀ ਹੈ, ਲੱਗਦਾ ਕਿ ਸਾਊਥ ਨੂੰ ਪਛਾੜ ਤੇ ਜਾਣਾ ਉਹਨਾਂ ਨੇ।
ਨਹੀਂ, ਪਛਾਣਨਾ ਜੀ ਆਪਾਂ ਕਿਸੇ ਨੂੰ ਨਹੀਂ, ਆਪਾਂ ਅਕਾਲ ਪੁਰਖ ਸਾਡੇ ਤੇ ਕਿਰਪਾ ਕਰੇ, ਮਹਾਰਾਜ ਦੀ ਕਿਰਪਾ ਨਾਲ ਤੇ ਆਪਾਂ ਆਪਣੀ ਸੋਹਣੀ ਲੀਹ ਬਣਾਈਏ, ਬਸ ਤੁਹਾਡੇ ਵੀਰਾਂ ਦਾ ਸਾਥ ਰਵੇ ਤੇ ਆਪਾਂ ਅਕਾਲ ਪੁਰਖ ਦੀ ਕਿਰਪਾ ਨਾਲ ਪਹਿਲੇ ਨੰਬਰ ਤੇ ਆ ਜਾਵਾਂਗੇ।
ਹੁਣ ਫਿਲਮ 'ਚ ਸਰਬਾਲਾ ਕੌਣ ਹੋਏਗਾ?
ਇਹ ਫਿਲਮ ਵੇਖਿਓ ਤੁਸੀਂ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਹੋ, ਮਨ ਨੂੰ ਬਹੁਤ ਵਧੀਆ
ਜੀ, ਅੱਜ ਅਸੀਂ ਜੀ ਸਾਰੀ ਟੀਮ, ਮੇਰੀ ਫਿਲਮ ਰਿਲੀਜ਼ ਹੋਣ ਵਾਲੀ ਹੈ ਸਾਡੀ ਸਾਰਿਆਂ ਦੀ 18 ਤਰੀਕ ਨੂੰ, ਅਗਲੀ ਨੂੰ 18 ਜੁਲਾਈ ਨੂੰ। Sarbala Ji ਫਿਲਮ ਦਾ ਨਾਂ ਹੈ। ਮੇਰੇ ਨਾਲ ਗਿੱਪੀ, ਐਮੀ, ਸਰਗੁਣ, ਨਿਮਰਤ ਖੈਰਾ, ਇਹ ਸਾਰੇ ਆਏ ਹੋਏ ਨੇ ਔਰ ਸਾਡੀ ਸਾਰੀ ਟੀਮ ਅਸੀਂ ਇੱਥੇ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦਰਸ਼ਨ ਕਰਨ ਆਏ ਹਾਂ। ਧੰਨ ਧੰਨ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਣ ਆਏ ਹਾਂ ਤਾਂ ਉਹਦਾ ਆਸਰਾ ਤੱਕਿਆ ਜੀ। ਵਾਹਿਗੁਰੂ ਮਿਹਰ ਕਰੇ, ਤੁਹਾਨੂੰ ਵੀ ਇਹੋ ਕਹਿੰਦੇ ਹਾਂ, ਵੱਧ ਤੋਂ ਵੱਧ ਸਪੋਰਟ ਕਰਿਓ।
ਲਗਾਤਾਰ ਹੀ ਪੰਜਾਬੀ ਜਿਹੜੇ ਕਿ ਕਲਾਕਾਰ ਨੇ ਪੰਜਾਬੀ ਇੰਡਸਟਰੀ ਨੂੰ ਬੜਾ ਉੱਚਾ ਲੈ ਕੇ ਗਏ ਨੇ, ਪਰ ਪਿੱਛੇ ਦੇਖਿਆ ਜਾਵੇ ਜਿਵੇਂ ਦਲਜੀਤ ਦਾ ਲਾ ਲਈਏ ਜਾਂ ਹੋਰ ਕਲਾਕਾਰ ਨੇ ਜਿਨ੍ਹਾਂ ਨੂੰ ਥੋੜਾ ਜਿਹਾ ਇਸ ਤਰ੍ਹਾਂ ਦੇਖਿਆ ਜਾ ਰਿਹਾ, ਕਿਵੇਂ ਦੇਖਦੇ ਹੋ? ਕਿਉਂਕਿ ਪੰਜਾਬੀ ਇੰਡਸਟਰੀ ਨੂੰ ਚੁੱਕਣ ਲਈ, ਉੱਚਾ ਚੁੱਕਣ ਦੇ ਲਈ ਪੰਜਾਬੀ ਜਿਹੜੇ ਕਲਾਕਾਰ ਨੇ ਉਹਨਾਂ ਨੇ ਬੜੀ ਮਿਹਨਤ ਲਾਈ।
ਜੀ, ਹਾਂਜੀ, ਸਾਰੇ ਕੋਸ਼ਿਸ਼ ਕਰ ਰਹੇ ਨੇ ਜੀ ਵੱਧ ਤੋਂ ਵੱਧ ਆਪਣੇ ਆਪਣੇ ਢੰਗ ਨਾਲ। ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਆ ਰਹੀਆਂ ਨੇ ਔਰ ਅਸੀਂ ਆਪਣੇ ਢੰਗ ਨਾਲ ਲੱਗੇ ਹੋਏ ਹਾਂ। ਹਾਂਜੀ।